ਪੁਰਾਤਨ ਜਨਮ ਸਾਖੀ ਹੈ ਜਿਹੜੀ, ਉਹਦੇ 'ਚ ਇਹ ਸਾਖੀ ਮਿਲਦੀ ਹੈ ਸਾਨੂੰ ਕਿ ਮਹਾਰਾਜ bei ਦੇ ਰਾਹੀਂ ਸੱਚਖੰਡ ਗਏ, ਪਰਮੇਸ਼ਰ ਦੇ ਨਾਲ ਡਾਇਲੌਗ ਹੋਇਆ। ਗੁਰੂ ਨਾਨਕ ਦੇਵ ਜੀ ਮਹਾਰਾਜ bei ਦੇ ਵਿੱਚ ਪ੍ਰਵੇਸ਼ ਕੀਤੇ। ਜਦੋਂ ਸੁਲਤਾਨਪੁਰ ਰਹਿੰਦੇ ਨੇ, ਉਹ ਮੋਦੀਖਾਨੇ 'ਚ ਕੰਮ ਕਰਦੇ ਨੇ, ਉਦੋਂ ਇੱਕ ਦਿਨ ਉਹ ਇਸ਼ਨਾਨ ਕਰਨ ਦੇ ਲਈ bei ਤੇ ਗਏ, ਬਸਤਰ ਫੜਾਏ ਬਾਹਰ ਤੇ bei ਦੇ ਵਿੱਚ ਅਲੋਪ ਹੋ ਗਏ। ਮੰਨਿਆ ਜਾਂਦਾ ਕਿ ਉਹ 3 ਦਿਨ ਬਾਹਰ ਨਹੀਂ ਆਏ। ਪੁਰਾਤਨ ਜਨਮ ਸਾਖੀ ਹੈ ਜਿਹੜੀ, ਉਹਦੇ 'ਚ ਇਹ ਸਾਖੀ ਮਿਲਦੀ ਹੈ ਸਾਨੂੰ। ਤੇ ਉਹ 3 ਦਿਨ ਜਿਹੜਾ ਉਹ ਕਿੱਥੇ ਗਏ, ਉਹ ਪੁਰਾਤਨ ਜਨਮ ਸਾਖੀ 'ਚ ਅੰਕਿਤ ਆ ਕਿ ਮਹਾਰਾਜ bei ਦੇ ਰਾਹੀਂ ਸੱਚਖੰਡ ਗਏ, ਪਰਮੇਸ਼ਰ ਦੇ ਨਾਲ ਡਾਇਲੌਗ ਹੋਇਆ। ਉੱਥੇ ਮਹਾਰਾਜ ਨੂੰ ਇੱਕ ਬਾਟਾ ਪ੍ਰੈਜ਼ੈਂਟ ਕੀਤਾ ਗਿਆ ਅੰਮ੍ਰਿਤ ਦਾ ਕਿ ਤੁਸੀਂ ਇਹ ਛਕੋ। ਮਹਾਰਾਜ ਨੇ ਉਹ ਅੰਮ੍ਰਿਤ ਦਾ ਬਾਟਾ ਪੀਤਾ ਤੇ ਉਸ ਤੋਂ ਬਾਅਦ ਜਿਹੜੀ ਮੂਲ ਮੰਤਰ ਹੈ ਉਹ ਪਰਮੇਸ਼ਰ ਵੱਲੋਂ ਉਚਾਰਨ ਕੀਤਾ ਤੇ ਮਹਾਰਾਜ ਨੂੰ ਦਿੱਤਾ ਗਿਆ। ਤੇ ਆਖਰੀ ਗੱਲ ਜਿਹੜੀ ਉਸ ਡਾਇਲੌਗ ਦੇ ਵਿੱਚ ਹੋਈ ਕਿ ਮੈਂ ਪਾਰਬ੍ਰਹਮ ਪਰਮੇਸ਼ਰ ਤੇ ਤੁਸੀਂ ਗੁਰ ਪਰਮੇਸ਼ਰ। ਗੁਰੂ ਦੀ ਉਪਾਧੀ ਮਹਾਰਾਜ ਨੂੰ ਉੱਥੋਂ ਮਿਲੀ, ਗੁਰਿਆਈ ਉੱਥੋਂ ਮਿਲੀ ਪਰਮੇਸ਼ਰ ਤੋਂ। ਉਸ ਤੋਂ ਬਾਅਦ ਬਾਬਾ ਨਾਨਕ ਗੁਰੂ ਨਾਨਕ ਦੇਵ ਜੀ ਹੋ ਗਏ। ਉੱਥੋਂ ਜਦੋਂ ਬਾਹਰ ਆਏ, ਗੁਰੂ ਸਾਹਿਬ ਨੇ ਨਾ ਕੋਈ ਹਿੰਦੂ ਨਾ ਮੁਸਲਮਾਨ ਕਿਹਾ। ਇਹਦਾ ਮਤਲਬ ਇਹ ਨਹੀਂ ਹੈ ਵੀ ਨਾ ਮੈਂ ਹਿੰਦੂਆਂ ਨੂੰ ਮੰਨਦਾ, ਨਾ ਮੈਂ ਮੁਸਲਮਾਨਾਂ ਨੂੰ ਮੰਨਦਾ। ਇਹ ਨੀਂਹ ਸੀ ਤੀਜੇ ਪੰਥ ਦੀ, ਤੀਸਰ ਪੰਥ ਦੀ, ਕਿ ਕੇਵਲ ਹਿੰਦੂ ਜਾਂ ਮੁਸਲਮਾਨ ਨਹੀਂ ਆ, ਤੀਸਰ ਪੰਥ ਵੀ ਇਸ ਧਰਤੀ ਤੇ ਆਏਗਾ। ਇਹ ਭਵਿੱਖਬਾਣੀ ਸੀ ਖਾਲਸੇ ਦੀ ਸਾਜਨਾ ਦੀ। ਜਿਹੜਾ ਅੰਮ੍ਰਿਤ ਦਾ ਬਾਟਾ ਸੱਚਖੰਡ ਦੇ ਵਿੱਚ ਪਰਮੇਸ਼ਰ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਛਕਾਇਆ, ਉਹੀ ਬਾਟਾ ਕੰਕਰੀਟ ਰੂਪ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 1699 ਦੀ ਵਿਸਾਖੀ ਵੇਲੇ ਸਜਾਇਆ, ਅੰਮ੍ਰਿਤ ਦਾ ਬਾਟਾ ਤਿਆਰ ਕੀਤਾ। ਨਹੀਂ, ਚਰਨ ਪਹੁਲ ਤਾਂ ਪਹਿਲਾਂ ਚੱਲੀ ਆਉਂਦੀ ਸੀ। ਭਾਈ ਗੁਰਦਾਸ ਲਿਖਦੇ ਨੇ ਕਿ ਚਰਨ ਧੋਏ ਰਹਿਰਾਸ ਕਰ, ਚਰਨਾ ਅੰਮ੍ਰਿਤ ਗੁਰਸਿੱਖਾਂ ਪਿਲਾਇਆ। ਚਰਨ ਅੰਮ੍ਰਿਤ ਦੀ ਜਿਹੜੀ ਕਨਸੈਪਟ ਹੈ ਉਹ ਚੱਲਿਆ ਆ ਰਿਹਾ ਸੀ ਸਿੱਖਾਂ 'ਚ, ਤੇ ਉਹਨੂੰ ਇੱਕਦਮ ਚੇਂਜ ਕਰਕੇ ਖੰਡੇ ਕੀ ਪਹੁਲ ਦੇ ਵਿੱਚ ਕਨਵਰਟ ਕਰਤਾ। ਉਹ ਜਿਹੜਾ ਅੰਮ੍ਰਿਤ ਦਾ ਬਾਟਾ ਗੁਰੂ ਨਾਨਕ ਦੇਵ ਜੀ ਨੂੰ ਪਰਮੇਸ਼ਰ ਨੇ ਸੱਚਖੰਡ 'ਚ ਦਿੱਤਾ ਤੇ ਉਹ ਤੋਂ ਬਾਅਦ ਉਹਨਾਂ ਨੂੰ ਗੁਰਿਆਈ ਦਿੱਤੀ, ਗੁਰ ਪਰਮੇਸ਼ਰ ਦਾ ਖਿਤਾਬ ਜਿਹੜਾ ਦਿੱਤਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹ ਅੰਮ੍ਰਿਤ ਦਾ ਬਾਟਾ ਤਿਆਰ ਕਰਕੇ ਖਾਲਸੇ ਨੂੰ ਸਜਾਇਆ, ਛਕਾਇਆ, ਪੰਜ ਸਿੰਘ ਸਾਜੇ ਤੇ ਉਹਨਾਂ ਨੂੰ ਗੁਰੂ ਪੰਥ ਦਾ ਖਿਤਾਬ ਦਿੱਤਾ ਕਿ ਤੁਸੀਂ ਗੁਰੂ ਪੰਥ ਹੋ। ਮੈਂ ਵੀ ਗੁਰੂ ਪੰਥ ਦੇ ਅੱਗੇ ਫਰਿਆਦ ਕਰਾਂਗਾ ਜੇ ਮੈਨੂੰ ਕੁਝ ਚਾਹੀਦਾ। ਤੇ ਬੜੇ ਥਾਂ ਆਏ, ਬੜੇ ਇੰਸੀਡੈਂਟ ਹੋਏ ਜਿੱਥੇ ਪੰਥ ਦੀ ਮਹਾਰਾਜ ਨੂੰ ਮੰਨਣੀ ਪਈ, ਪੰਥ ਦਾ ਫੈਸਲਾ ਸਵੀਕਾਰ ਕਰਨਾ ਪਿਆ ਕਿ ਪੰਥ ਗੁਰਿਆਈ ਦਾ ਹਿੱਸੇਦਾਰ ਹੈ। ਗੁਰੂ ਦੀ ਉਪਾਧੀ ਉਹਨਾਂ ਕੋਲ ਹੈ, ਪੰਜ ਕੋਲੇ, ਹਾਂ, ਪੰਜ ਪਿਆਰਿਆਂ ਕੋਲ।
ਪੰਜ ਪਿਆਰਿਆਂ ਕੋਲ। ਪਹਿਲਾਂ ਗੁਰਿਆਈ ਪੰਜ ਪਿਆਰਿਆਂ ਕੋਲੇ ਗਈ, ਫਿਰ ਬਾਅਦ ਚ ਗੁਰੂ ਗ੍ਰੰਥ ਸਾਹਿਬ ਜੀ ਕੋਲੇ ਆਈ।
ਜਦੋਂ ਜਿਵੇਂ ਹੁਣ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਚੱਲ ਰਿਹਾ, ਨਗਰ kirtan ਨਿਕਲਦੇ ਨੇ। ਇਹ ਵੀ ਚਲੋ ਸ਼ਬਦ ਹੁਣ ਆ ਗਿਆ ਨਗਰ kirtan, ਪਹਿਲਾਂ ਦੀਆਂ ਲਿਖਤਾਂ ਦੇ ਵਿੱਚ ਸਾਨੂੰ ਨਗਰ kirtan ਸ਼ਬਦ ਨਹੀਂ ਮਿਲਦਾ।
ਕਿਹੜਾ ਸ਼ਬਦ ਮਿਲਦਾ?
ਉਹ ਉਦੋਂ ਜਲੂਸ ਕਿਹਾ ਜਾਂਦਾ। ਪੁਰਾਣੇ ਰਸਾਲੇ ਦੇਖੋ ਤੁਸੀਂ, 32 ਦੇ, 31 ਦੇ, 40 ਤੋਂ ਪਹਿਲਾਂ ਪਹਿਲਾਂ ਦੇ, 47 ਤੋਂ, ਉਹਦੇ 'ਚ ਜਲੂਸ ਕਿਹਾ ਜਾਂਦਾ ਕਿ ਜਲੂਸ ਕੱਢਿਆ।
ਜਲੂਸ ਸ਼ਬਦ।
ਹਾਂ, ਅੱਜ ਥੋੜ੍ਹਾ ਜਿਹਾ ਸਾਨੂੰ ਅਜੀਬ ਲੱਗਣ ਲੱਗ ਗਿਆ ਸ਼ਬਦ। ਵੈਸੇ ਅਜੀਬ ਨਹੀਂ ਹੈ, ਕਿਸੇ ਚੀਜ਼ ਦਾ ਸ਼ਕਤੀ ਪ੍ਰਦਰਸ਼ਨ ਕਰਨਾ ਹੁੰਦਾ ਨਾ। ਵੈਸੇ ਵੀ ਨਗਰ kirtan ਇਹ ਢੁਕਦਾ ਨਹੀਂ, ਕਿਉਂਕਿ kirtan ਹੈ ਨਾ ਜਿਹੜਾ, ਉਹ ਸਹਿਜ ਦੀ ਅਵਸਥਾ, ਸਹਿਜ 'ਚ ਰਹਿ ਕੇ ਕੀਤਾ ਜਾਂਦਾ ਹੁੰਦਾ। ਸੰਗਤੀ ਰੂਪ ਦੇ ਵਿੱਚ ਤੁਸੀਂ ਬੈਠੇ ਹੋ, ਕੋਈ ਨਾ ਐਨਵਾਇਰਮੈਂਟ ਬਣਦਾ ਹੈ, ਰਾਗ ਆਧਾਰਿਤ kirtan ਹੁੰਦਾ, ਸਹਿਜਤਾ ਦੀ ਉਹ ਹੈ ਨਾ। ਜਦੋਂ ਤੁਸੀਂ ਯਾਨੀ ਕਿ ਐਵੇਂ ਸੜਕਾਂ 'ਤੇ ਤੁਰੇ ਫਿਰਦੇ ਹੋ, ਉਦੋਂ ਉਹ kirtan ਨਹੀਂ ਹੁੰਦਾ। ਉੱਥੇ ਢਾਡੀ ਵਾਰਾਂ ਹੋ ਸਕਦੀਆਂ, ਕਿਉਂਕਿ ਉਹ ਤੁਸੀਂ ਪਾਵਰ ਦਿਖਾਉਣੀ ਹੁੰਦੀ ਆ ਆਪਣੀ। ਇਹ ਪੰਥ ਦਾ ਇੱਕ ਕਨਸੈਪਟ ਆ। ਪੰਥ ਨੇ ਕਿਵੇਂ ਪ੍ਰਫੁੱਲਤ ਹੋਣਾ ਨਾ, ਉਹਨੇ ਇੱਕ ਵੱਖ-ਵੱਖ ਢੰਗ ਬਣਾਏ ਹੋਏ ਨੇ, ਉਹਨਾਂ 'ਚ ਜਲੂਸ ਇੱਕ ਸੀ ਨਾ, ਅੱਜ ਉਹ ਨਗਰ kirtan 'ਚ ਅਸੀਂ ਤਬਦੀਲ ਕਰ ਲਿਆ। ਪੰਥ ਦੀ ਆਪਾਂ ਗੱਲ ਕਰ ਰਹੇ ਸੀ। ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਹੁੰਦਾ, ਪਾਲਕੀ ਹੁੰਦੀ ਹੈ, ਉਹਦੇ ਅੱਗੇ ਪੰਜ ਸਿੰਘ ਹੁੰਦੇ ਨੇ, ਪੰਜ ਪਿਆਰੇ ਹੁੰਦੇ ਨੇ
ਜੀ।
ਇਕੱਲੀ ਪਾਲਕੀ ਨਹੀਂ ਹੁੰਦੀ। ਉਦੋਂ ਵੀ ਸਿੰਬੋਲਿਕਲੀ ਉਹ ਦੋਨੇ ਚੀਜ਼ਾਂ ਹੁੰਦੀਆਂ ਨੇ, ਗੁਰੂ ਪੰਥ ਗੁਰੂ ਗ੍ਰੰਥ,
ਅੱਗੇ ਹੁੰਦਾ, ਫਿਰ ਗੁਰੂ ਗ੍ਰੰਥ ਸਾਹਿਬ ਜੀ ਹੁੰਦੇ ਨੇ।
ਠੀਕ ਹੈ ਜੀ। ਕਿਸੇ ਨਿਹੰਗ ਸਿੰਘ ਨੂੰ ਮੱਥਾ ਟੇਕਦੇ ਨੂੰ ਦੇਖਿਓ, ਉਹ ਪਹਿਲਾਂ ਪੰਜ ਪਿਆਰਿਆਂ ਨੂੰ ਮੱਥਾ ਟੇਕੇਗਾ, ਫਿਰ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕੇਗਾ। ਪੰਥ ਦੀ ਇੰਪੋਰਟੈਂਸ ਆ। ਚਰਨਾ ਅੰਮ੍ਰਿਤ ਸਿੱਖ ਬਣਾਉਣ ਵਾਸਤੇ ਸੀ। ਖੰਡੇ ਕੀ ਪਹੁਲ ਦੇ ਨਾਲ ਤੁਸੀਂ ਪੰਥ ਦਾ ਹਿੱਸਾ ਬਣਦੇ ਹੋ। ਤੇ ਜਿਹੜੀ ਆਪਾਂ ਪਹਿਲਾਂ ਗੱਲ ਕਰ ਰਹੀ ਸੀ ਰਹਿਤ ਮਰਿਆਦਾ, ਇਹ ਰਹਿਤ ਮਰਿਆਦਾ ਜਿਹੜੀ ਉਹ ਪੰਥ ਦਾ ਵਿਸ਼ਾ, ਗ੍ਰੰਥਾਂ ਦੇ ਵਿੱਚ ਅੰਕਿਤ ਨਹੀਂ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਅੰਕਿਤ ਨਹੀਂ ਆ। ਉੱਥੋਂ ਸ਼ੇਡਸ ਮਿਲ ਜਾਂਦੀਆਂ ਨੇ, ਇਸ਼ਾਰੇ ਮਿਲ ਜਾਂਦੇ ਨੇ ਸਾਨੂੰ ਕੁਛ ਕੁ ਨਾ, ਇਹੋ ਜਿਹਾ ਜੀਵਨ ਤੁਸੀਂ ਨੇ ਜਿਉਣਾ। ਪਰ ਇਹ ਪੰਥ ਡਿਸਾਈਡ ਕਰਦਾ, ਤੇ ਪੰਥ ਕਿਸੇ ਟਾਈਮ ਤੇ ਕੋਈ ਫੈਸਲਾ ਲੈ ਵੀ ਸਕਦਾ। ਵੱਡੇ ਫੈਸਲੇ ਪੰਥ ਲੈਂਦਾ ਆਇਆ, ਜਿਵੇਂ ਖੰਡੇ ਕੀ ਪਹੁਲ ਤੇ ਲਾਓ ਤੁਸੀਂ।
ਹਾਂਜੀ।